ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੰਦੇ ਨੂੰ ਨੇੜੇ ਹੋ ਕੇ ਪੜ੍ਹੋ ਤੇ ਬੰਦੇ ਦਾ ਚਿਹਰਾ ਬੜਾ ਉਤਰਿਆ ਮਿਲਦਾ ਹੈ, ਕੁਮਲਾਇਆ ਜਿਹਾ ਮਿਲਦਾ ਹੈ, ਮੁਰਝਾਇਆ ਜਿਹਾ ਮਿਲਦਾ ਹੈ। ਇਹਦਾ ਕਾਰਨ ਕੀ ਹੈ? ਗਿਆਨ ਬੰਦੇ ਕੋਲ ਬੜਾ ਹੈ, ਪੈਸਾ ਬੰਦੇ ਕੋਲ ਬੜਾ ਹੈ, ਕਾਰੋਬਾਰ ਅਡੰਬਰ ਫੈਲਿਆ ਹੋਇਆ ਇਹਦਾ ਬੜਾ ਹੈ। ਪੁੱਛੋ ਵੀ ਜ਼ਮੀਨ ਜਾਇਦਾਦ ਬਹੁਤ ਵੱਡੀ ਲਿਸਟ ਗਿਣਾ ਦਿੰਦਾ ਹੈ, ਆਹ ਵੀ ਕਾਰੋਬਾਰ ਮੇਰਾ, ਆਹ ਵੀ ਕਾਰੋਬਾਰ ਮੇਰਾ, ਆਹ ਵੀ ਕਾਰੋਬਾਰ ਮੇਰਾ। ਪਰਿਵਾਰ ਦੇ ਅੰਦਰ ਮੈਂਬਰ ਵੀ ਸਲਾਮਤ ਨੇ, ਗਿਆਨ ਵੀ ਕੋਲ ਹੈ। ਜਦੋਂ ਕਿਧਰੇ ਸੱਥ ਦੇ ਅੰਦਰ ਬਹਿੰਦਾ ਹੈ, ਸੱਜੇ ਖੱਬੇ ਕਿਧਰੇ ਮਜਲਿਸ ਵਿੱਚ ਬਹਿੰਦਾ ਹੈ, ਕਿਸੇ ਨੂੰ ਵਾਰੀ ਨਹੀਂ ਦਿੰਦਾ ਬੋਲਣ ਲੱਗਿਆਂ, ਆਪ ਹੀ ਬੋਲੀ ਜਾਂਦਾ ਹੈ, ਆਪ ਹੀ ਬੋਲੀ ਜਾਂਦਾ ਹੈ। ਪਰ ਫਿਰ ਵੀ ਚਿਹਰਾ ਉਤਰਿਆ, ਕੁਮਲਾਇਆ, ਮੁਰਝਾਇਆ ਜਿਹਾ ਮਿਲਦਾ ਹੈ, ਬਿਮਾਰ ਜਿਹਾ ਮਿਲਦਾ ਹੈ। ਚਿਹਰੇ ਤੇ ਰੌਣਕ ਨਹੀਂ ਮਿਲਦੀ, ਚਿਹਰੇ ਤੇ ਬਹਾਰ ਨਹੀਂ ਮਿਲਦੀ, ਕੋਈ ਖੁਸ਼ੀ ਜਾਂ ਖੇੜਾ ਦਿਸਦਾ ਨਹੀਂ। ਇਹਦਾ ਕਾਰਨ ਕੀ ਹੈ? ਇਹਦਾ ਕਾਰਨ ਜਿਹੜਾ ਮੈਨੂੰ ਲੱਭਿਆ ਉਹ ਹੈ ਵੀ ਬੰਦੇ ਦੇ ਦਿਮਾਗ ਦੇ ਉੱਤੇ ਨਾ ਬੋਝ ਬੜਾ ਹੈ, ਇਹਦੇ ਉੱਤੇ ਲੋਡ ਬੜਾ ਹੈ, ਤੇ ਜਿਹੜਾ ਲੋਡ ਹੈ ਉਹ ਵਿਅਰਥ ਦਾ ਲੋਡ ਹੈ। ਜਿਹੜਾ ਬੋਝ ਹੈ ਨਾ ਉਹ ਵਿਅਰਥ ਦਾ ਬੋਝ ਬਹੁਤ ਜ਼ਿਆਦਾ ਹੈ, ਤੇ ਜਿਹੜਾ ਦਰੁਸਤ ਬੋਝ ਹੈ, ਜਿਹੜਾ ਸਹੀ ਬੋਝ ਚਾਹੀਦਾ ਹੈ ਉਹ ਘੱਟ ਹੈ, ਜਿਹੜਾ ਨਹੀਂ ਚਾਹੀਦਾ ਉਹਦੀ ਗਿਣਤੀ, ਉਹਦੀ ਮਿਆਰ ਬਹੁਤ ਜ਼ਿਆਦਾ ਹੈ। ਚਲੋ ਮੈਂ ਦੋ ਚਾਰ ਉਦਾਹਰਨਾਂ ਤੁਹਾਡੇ ਸਾਹਮਣੇ ਕਹਿਣ ਤੋਂ ਬਾਅਦ ਅਗਲੀ ਗੱਲ ਫੇਰ ਕਰਦਾ। ਕੋਈ ਵੀ ਭਾਂਡਾ ਹੈ, ਕੌਲੀ ਹੈ, ਗਲਾਸ ਹੈ, ਪਤੀਲਾ ਹੈ, ਕੋਈ ਵੱਡਾ ਟੱਬ ਹੈ, ਕੋਈ ਹੋਰ ਵੱਡਾ ਭਾਂਡਾ ਹੈ, ਆਫਟਰ ਆਲ ਉਹਦੀ ਇੱਕ ਸੀਮਾ ਹੈ ਨਾ ਵੀ ਇਹਦੇ ਅੰਦਰ ਇੰਨਾ ਸਮਾਨ ਪੈ ਸਕਦਾ, ਇੰਨੇ ਲੀਟਰ ਪਾਣੀ, ਇੰਨੇ ਲੀਟਰ ਦੁੱਧ, ਇੰਨੀ ਚੀਜ਼ ਸਮਾ ਸਕਦੀ। ਅਗਰ ਤੁਹਾਡੇ ਕੋਲ ਇੱਕ ਕਿੱਲੋ ਸਮਾਇਆ ਜਾਣ ਵਾਲਾ ਭਾਂਡਾ ਹੈ, ਉਹਦੇ ਅੰਦਰ ਇੱਕ ਕਿੱਲੋ ਪਾਏਗਾ, ਘਿਓ ਪਾ ਲਓ, ਦੁੱਧ ਪਾ ਲਓ, ਪਾਣੀ ਪਾ ਲਓ, ਐਗਜ਼ਾਮਪਲ। ਤੁਹਾਡੇ ਕੋਲੇ ਚਾਰ ਕਿੱਲੋ ਪਾਣੀ, ਹੁਣ ਉਹਦੇ ਵਿੱਚ ਪਾਓਗੇ ਤੇ ਕਿਵੇਂ ਪਾਓਗੇ? ਨਹੀਂ ਨਾ ਪੈ ਸਕਦਾ। ਹੈ ਇੱਕ ਕਿੱਲੋ ਦੀ ਸਮਰੱਥਾ, ਪਾਉਣਾ ਚਾਹੁੰਦੇ ਹੋ ਦਸ ਕਿੱਲੋ, ਕਿੱਦਾਂ ਪੈ ਜਾਏਗਾ? ਇਸ ਤੋਂ ਬਾਅਦ ਕੋਈ ਵੀ ਗੱਡੀ ਹੈ, ਭਾਵੇਂ ਉਹ ਕਾਰ ਹੈ, ਮੋਟਰ ਹੈ, ਬੱਸ ਹੈ, ਟਰੱਕ ਹੈ, ਟੈਂਪੂ ਹੈ, ਕੁਛ ਵੀ ਲੋਡ ਚੁੱਕਣ ਵਾਲੀ ਜਾਂ ਸਵਾਰੀ ਚੁੱਕਣ ਵਾਲੀ ਗੱਡੀ, ਗੱਲ ਤੇ ਇੱਕ ਹੀ ਹੈ, ਬੋਝ ਹੀ ਚੁੱਕਦੀਆਂ ਨੇ ਜਿਹੜੀਆਂ ਸਵਾਰੀਆਂ ਚੁੱਕਣ ਵਾਲੀਆਂ ਗੱਡੀਆਂ ਵੀ ਨੇ, ਕਾਰਾਂ ਵੀ ਨੇ, ਉਹਦੀ ਵੀ ਇੱਕ ਸੀਮਾ ਹੈ। ਸੀਮਾ ਤੋਂ ਜ਼ਿਆਦਾ ਲੋਡ ਕਿਸੇ ਵੀ ਗੱਡੀ ਦੇ ਉੱਤੇ ਭਰੋਗੇ, ਪਾਓਗੇ ਤੇ ਉਹ ਚੱਲ ਨਹੀਂ ਪਾਏਗੀ। ਤੁਸੀਂ ਬਹੁਤ ਵਾਰ ਵੇਖਿਆ ਹੋਣਾ ਹੈ ਕਈਆਂ ਥਾਵਾਂ ਦੇ ਉੱਤੇ, ਕਿਉਂਕਿ ਮੀਡੀਆ ਦਾ ਯੁੱਗ ਹੈ, ਗਧਿਆਂ ਦੇ ਉੱਤੇ ਸਮਾਨ ਲੱਦਿਆ ਹੁੰਦਾ ਹੈ ਤੇ ਗਧਾ ਵਿਚਾਰਾ ਬਹਿ ਬਹਿ ਕੇ ਚੱਲਦਾ ਹੈ, ਝੋਟੇ ਬਹਿ ਬਹਿ ਕੇ ਚੱਲਦੇ ਨੇ, ਊਠ ਬਹਿ ਬਹਿ ਕੇ ਚੱਲਦੇ ਨੇ। ਔਰ ਕਈਆਂ ਥਾਵਾਂ ਤੇ ਵੇਖਿਆ ਹੈ ਵੀ ਉਹਨਾਂ ਦੇ ਮੂੰਹ ਵਿੱਚੋਂ ਝੱਗ ਵਗਦੀ ਹੈ, ਤੁਰਿਆ ਜਾਂਦਾ ਨਹੀਂ, ਉਹ ਡਿੱਗ ਪੈਂਦੇ ਨੇ। ਕਿਉਂ? ਕਿਉਂਕਿ ਲੋਡ ਜ਼ਿਆਦਾ ਹੈ। ਤੇ ਕਰਨ ਵਾਲਿਆਂ ਨੇ ਕਮੈਂਟ ਵੀ ਕੀਤੇ ਹੁੰਦੇ ਨੇ ਵੀ ਬੇਜ਼ਬਾਨਾਂ ਦੇ ਉੱਤੇ ਤਰਸ ਕਰੋ। ਖੈਰ, ਮੇਰਾ ਉਹ ਵਿਸ਼ਾ ਨਹੀਂ, ਵਿਸ਼ਾ ਦੂਜਾ ਹੈ।
ਗੱਲ ਇਹ ਕਰ ਰਿਹਾ ਸਾਂ ਵੀ ਸੀਮਾ ਤੋਂ ਜ਼ਿਆਦਾ ਲੋਡ ਖਿੱਚਣਾ, ਵਜ਼ਨ ਖਿੱਚਣਾ ਨਾ ਕਿਸੇ ਜਾਨਵਰ ਦੇ ਹਿੱਸੇ ਵਿੱਚ ਆਇਆ, ਨਾ ਬੰਦੇ ਦੇ ਹਿੱਸੇ ਵਿੱਚ ਆਇਆ ਤੇ ਨਾ ਲੋਹੇ ਦੇ ਹਿੱਸੇ ਵਿੱਚ ਆਇਆ। ਲੋਹੇ ਦਾ ਮਤਲਬ ਭਾਰ ਢੋਣ ਵਾਲੀਆਂ ਗੱਡੀਆਂ ਦੇ ਉੱਤੇ ਵੀ ਸੀਮਾ ਤੋਂ ਵੱਧ ਪਾਓਗੇ ਤੇ ਉਹ ਗੱਡੀ ਤੁਰ ਨਹੀਂ ਪਾਏਗੀ। ਇਹਨਾਂ ਦੇਸ਼ਾਂ ਦੇ ਅੰਦਰ, ਅਮਰੀਕਾ, ਕੈਨੇਡਾ ਜਾਂ ਯੂਰਪ ਦੇ ਅੰਦਰ, ਫੋਰਨ ਕੰਟਰੀਜ਼ ਦੇ ਅੰਦਰ ਤਕਰੀਬਨ ਤਕਰੀਬਨ ਸਕੇਲਾਂ ਦੇ ਉੱਤੇ ਲੋਡ ਚੈੱਕ ਕੀਤਾ ਜਾਂਦਾ ਹੈ ਵੀ ਕਿਹੜੇ ਐਕਸਲ ਦੇ ਉੱਤੇ ਕਿੰਨਾ ਜ਼ਿਆਦਾ ਲੋਡ ਹੈ ਜਾਂ ਇਹਦੀ ਕਪੈਸਿਟੀ ਕੀ ਹੈ, ਇਹਦੇ ਪੇਪਰਾਂ ਦੇ ਉੱਤੇ ਕੀ ਹੈ ਔਰ ਇਹ ਲੋਡ ਚੱਕ ਕੇ ਕਿੰਨਾ ਚੱਲ ਰਿਹਾ, ਬਕਾਇਦਾ ਚੈੱਕ ਕੀਤਾ ਜਾਂਦਾ ਹੈ। ਇਸ ਤਰ੍ਹਾਂ ਹੀ ਸਾਡੇ ਦਿਮਾਗ ਦੀ ਵੀ ਇੱਕ ਸੀਮਾ ਹੈ। ਬੜੇ ਧਿਆਨ ਨਾਲ ਸੁਣ ਲਿਓ, ਸਾਡੇ ਦਿਮਾਗ ਦੀ ਵੀ ਇੱਕ ਸੀਮਾ ਹੈ। ਤੁਸੀਂ ਕਿੰਨਾ ਸਟ੍ਰੈਸ ਲੈ ਸਕਦੇ ਹੋ? ਤੁਸੀਂ ਲੈ ਸਕਦੇ ਹੋ ਸਟ੍ਰੈਸ, ਪਰ ਕਿੰਨਾ ਲੈ ਸਕਦੇ ਹੋ? ਜਿੱਦਾਂ ਗੱਡੀ ਨੂੰ ਹੀਟ ਚਾਹੀਦੀ ਹੈ, ਪਰ ਕਿੰਨੀ ਚਾਹੀਦੀ ਹੈ ਉਹਦੀ ਇੱਕ ਸੀਮਾ ਹੈ। ਗੱਡੀ ਨੂੰ ਠੰਡਕ ਚਾਹੀਦੀ ਹੈ, ਪਰ ਕਿੰਨੀ ਚਾਹੀਦੀ ਉਹਦੀ ਵੀ ਇੱਕ ਸੀਮਾ ਹੈ। ਤੁਹਾਡਾ ਦਿਮਾਗ ਸਟ੍ਰੈਸ ਲੈ ਸਕਦਾ ਹੈ, ਸਿਰ ਸਟ੍ਰੈਸ ਲੈ ਸਕਦਾ ਹੈ, ਪਰ ਕਿੰਨੀ ਮਿਆਰ ਵਿੱਚ, ਕਿੰਨੀ ਸੀਮਾ ਵਿੱਚ, ਇਹਦੀ ਸਮਝ ਹੋਣੀ ਬੜੀ ਜ਼ਰੂਰੀ ਹੈ। ਅਗਰ ਸੀਮਾ ਦੇ ਅੰਦਰ ਗੱਡੀਆਂ ਦੇ ਉੱਤੇ ਲੋਡ ਲੱਦ ਕੇ ਚੱਲੀਏ ਤੇ ਨਾ ਟਾਇਰ ਪਾੜਦਾ ਹੈ, ਨਾ ਗੱਡੀ ਟੁੱਟਦੀ ਹੈ ਤੇ ਨਾ ਇੰਜਣ ਸੀਜ਼ ਹੁੰਦੇ ਨੇ। ਤੇ ਜੇ ਸੀਮਾ ਤੋਂ ਵੱਧ ਚੱਲੀਏ ਤੇ ਹੀਟ ਦੇ ਅੰਦਰ ਆ ਕੇ ਕਦੇ-ਕਦੇ ਮੋਟਰਾਂ ਦੇ ਇੰਜਣ, ਟੈਂਪੂ ਟਰੱਕਾਂ ਦੇ ਇੰਜਣ, ਮੋਟਰਾਂ ਸੀਜ਼ ਹੋ ਜਾਂਦੀਆਂ ਨੇ, ਦਿਮਾਗ ਵੀ ਸੀਜ਼ ਹੋ ਜਾਂਦੇ ਨੇ। ਬਹੁਤ ਵਾਰ ਵੇਖਿਆ ਮੈਂ, ਸਟ੍ਰੈਸ ਲੈ ਲੈ ਕੇ ਬੰਦਾ ਡਿਪਰੈਸ਼ਨ ਵਿੱਚ ਚਲਾ ਜਾਂਦਾ ਹੈ, ਪਾਗਲਪਣ ਵਿੱਚ ਚਲਾ ਜਾਂਦਾ ਹੈ। ਤੇ ਹੋਰ ਸੀਜ਼ ਹੋਣਾ ਕਿਹਨੂੰ ਕਹਿੰਦੇ ਹੋ? ਜਿਹੜੇ ਬੰਦੇ ਦਾ ਦਿਮਾਗੀ ਤਵਾਜ਼ਨ ਕਾਇਮ ਨਾ ਰਿਹਾ, ਔਰੀਆਂ ਬੌਰੀਆਂ ਕਰਨੀਆਂ ਸ਼ੁਰੂ ਕਰ ਗਿਆ, ਆਪਣੀ ਸੂਝ ਸਮਝ ਨਾ ਰਹੀ, ਪਰਿਵਾਰ ਕਾਰੋਬਾਰ ਦੀ ਨਾ ਰਹੀ, ਉਹਦੀ ਤਾਂ ਸਮਝ ਲਓ ਮੋਟਰ ਸੀਜ਼ ਹੋ ਗਈ, ਦਿਮਾਗ ਉਹਦਾ ਸੀਜ਼ ਹੋ ਗਿਆ, ਕੰਮ ਕਰਨਾ ਛੱਡ ਗਿਆ। ਜਿੰਦਾ ਹੈ, ਜਿੰਦਾ ਤੇ ਹੈ ਪਰ ਮੁਰਦਿਆਂ ਤੋਂ ਵੀ ਵੱਧ ਹੈ। ਤੋ ਖੈਰ, ਜਿੰਨਾ ਲੋਡ ਜ਼ਿਆਦਾ ਪਾਓਗੇ ਓਨਾ ਨੁਕਸਾਨ ਹੋਣਾ ਕੁਦਰਤੀ ਗੱਲ ਹੈ। ਇਸ ਤੋਂ ਅੱਗੇ ਚੱਲਦੇ ਹਾਂ। ਅਸੀਂ ਕਰ ਕੀ ਰਹੇ ਹਾਂ? ਹਰ ਰੋਜ਼ ਆਪਣੇ ਦਿਮਾਗ ਦੇ ਅੰਦਰ ਨਾ ਕੁਝ ਨਾ ਕੁਝ, ਕੁਝ ਨਾ ਕੁਝ ਭਰੀ ਜਾ ਰਹੇ ਹਾਂ, ਕੱਢਣ ਦਾ ਨਾਂ ਹੀ ਨਾਂ ਨਹੀਂ ਲੈ ਰਹੇ ਤੇ ਕੁਝ ਨਾ ਕੁਝ ਭਰੀ ਜਾ ਰਹੇ ਹਾਂ। ਤੇ ਭਰੀ ਵੀ ਉਹ ਜਾ ਰਹੇ ਹਾਂ ਜੋ ਵਿਅਰਥ ਦਾ ਹੈ। ਲੋਕਾਂ ਵੱਲੋਂ ਮਿਲਿਆ ਬੁਰਾ ਵਿਹਾਰ ਅੰਦਰ ਭਰਿਆ ਪਿਆ ਹੈ। ਅੱਜ ਤੋਂ ਵੀਹ ਸਾਲ ਪਹਿਲਾਂ ਕਿਸੇ ਨੇ ਗਾਲ ਦਿੱਤੀ ਸੀ, ਉਹ ਅੱਜ ਵੀ ਯਾਦ ਹੈ, ਪਰ ਸਵੇਰੇ ਹੁਣੇ ਕੋਈ ਸ਼ਬਦ ਸੁਣਿਆ ਸੀ, ਕਥਾ ਵਿਚਾਰ ਸੁਣੀ ਸੀ, ਕੋਈ ਚੰਗਾ ਸਾਹਿਤ ਪੜ੍ਹਿਆ ਸੀ, ਉਹ ਨਾਲੋਂ ਨਾਲ ਬਾਹਰ ਚਲਾ ਗਿਆ, ਉਹ ਯਾਦ ਵਿੱਚ ਨਹੀਂ ਹੈ। ਪੁਰਾਣੀਆਂ ਗੱਲਾਂ ਜਿਹੜੀਆਂ ਅੱਜ ਰੱਖਣ ਦੀ ਲੋੜ ਨਹੀਂ ਸੀ, ਉਹ ਅੱਜ ਵੀ ਤੁਹਾਡੇ ਅੰਦਰ ਦੱਬੀਆਂ ਪਈਆਂ ਨੇ, ਕੂੜਾ ਕਰਕਟ ਅੰਦਰ ਦੱਬਿਆ ਪਿਆ ਹੈ। ਕਿਸੇ ਦਾ ਚੰਗਾ ਵਿਹਾਰ ਹੋਇਆ, ਤੁਹਾਡੇ ਨਾਲ ਹੋਇਆ, ਉਹ ਵਿਵਹਾਰ ਤੁਸੀਂ ਨਾਲੋਂ ਨਾਲ ਭੁੱਲਣ ਦਾ ਯਤਨ ਕਰਦੇ ਹੋ। ਕਿਸੇ ਨੇ ਦੁਰਵਿਵਹਾਰ ਕੀਤਾ, ਅੰਦਰ ਉਹਨੂੰ ਭਰ ਕੇ ਰੱਖਿਆ ਹੈ, ਬਾਹਰ ਕੱਢਣ ਦਾ ਨਾਂ ਨਹੀਂ ਲੈ ਰਹੇ, ਦਿਮਾਗ ਖਾਲੀ ਕਿਵੇਂ ਹੋਵੇ? ਤੇ ਕਿਸੇ ਨੇ ਚੰਗਾ ਵਿਵਹਾਰ ਕੀਤਾ, ਉਹਨੂੰ ਨਾਲੋਂ ਨਾਲ ਬਾਹਰ ਕੱਢੀ ਜਾ ਰਹੇ ਹੋ, ਚੰਗਿਆਈ ਬਾਹਰ ਕੱਢੀ ਜਾ ਰਹੇ ਹੋ, ਬੁਰਾਈ ਨੂੰ ਸੰਭਾਲੀ ਜਾ ਰਹੇ ਹੋ। ਤੇ ਫਿਰ ਅੰਦਰ ਸੀਜ਼ ਨਹੀਂ ਹੋਏਗਾ ਤੇ ਹੋਰ ਕੀ ਹੋਏਗਾ? ਖਰਾਬ ਨਹੀਂ ਹੋਏਗਾ ਤੇ ਹੋਰ ਕੀ ਹੋਏਗਾ? ਡਿਪਰੈਸ਼ਨ ਤੇ ਪਾਗਲਪਨ ਨਾ ਬਣੇ ਤੇ ਹੋਰ ਕੀ ਬਣੇ? ਖੈਰ, ਚਾਰ ਦਿਨ ਪਹਿਲਾਂ ਭੋਜਨ ਖਾਧਾ ਸੀ, ਉਹ ਚੇਤੇ ਵਿੱਚ ਨਹੀਂ, ਕਿਉਂਕਿ ਰੂਟੀਨ ਵਿੱਚ ਖਾ ਲਿਆ ਹੈ, ਲੱਗਾ ਵੀ ਸਮਾਦ ਹੈ, ਘਰ ਵਾਲੀ ਨੂੰ ਕਹਿ ਵੀ ਦਿੱਤਾ ਵੀ ਭੋਜਨ ਬੜਾ ਸਵਾਦ ਬਣਿਆ, ਐਪਰੀਸ਼ੀਏਟ ਵੀ ਕਰ ਦਿੱਤਾ, ਪਰ ਰਿਲੀਜ਼ ਕਰ ਦਿੱਤਾ। ਹਫ਼ਤੇ ਬਾਅਦ ਪੁੱਛਿਆ ਵੀ ਇੱਕ ਦਿਨ ਤੁਸੀਂ ਮੈਨੂੰ ਕਹੀ ਸੀ ਚੀਜ਼ ਫਲਾਣੀ ਸਵਾਦ ਬਣੀ ਸੀ, ਕਿਹੜੀ ਸੀ? ਚੇਤਾ ਨਹੀਂ। ਆਖਿਆ ਸ਼ਾਇਦ ਆਹ ਸਬਜ਼ੀ ਸੀ, ਸ਼ਾਇਦ ਆਹ ਸਬਜ਼ੀ ਸੀ। ਪਰ ਵੀਹ ਸਾਲ ਪਹਿਲਾਂ ਕਿਸੇ ਨੇ ਦੁਰਵਿਵਹਾਰ ਕੀਤਾ ਸੀ, ਗਾਲਾਂ ਦਿੱਤੀਆਂ ਸਨ, ਅੱਜ ਵੀ ਅੰਦਰ ਸੰਭਾਲੀਆਂ ਨੇ। ਇਹ ਬੋਝ ਨਹੀਂ ਤੇ ਹੋਰ ਕੀ ਹੈ? ਲੋਡ ਜ਼ਿਆਦਾ ਹੋ ਜਾਏ, ਬੋਝ ਜ਼ਿਆਦਾ ਹੋ ਜਾਏ ਤੇ ਫਿਰ ਦਿਮਾਗ ਕੀ ਕਰਦਾ ਹੈ? ਆਪਣੇ ਸਾਥੀ ਨੂੰ ਉਹ ਆਪਣਾ ਬੋਝ ਦੇਣਾ ਸ਼ੁਰੂ ਕਰ ਦਿੰਦਾ ਹੈ। ਤੇ ਇਹਦਾ ਸਾਥੀ ਕੌਣ ਹੈ? ਸਰੀਰ। ਫਿਰ ਸਰੀਰ ਬੋਝ ਦੇ ਹੇਠ ਦੱਬਿਆ, ਦਿਮਾਗੀ ਬੋਝ ਦੇ ਹੇਠ ਦੱਬਿਆ, ਇਹ ਰੋਗੀ ਹੋਣਾ ਸ਼ੁਰੂ ਕਰ ਦਿੰਦਾ ਹੈ। ਇਹਦਾ ਸਿਰ ਭਾਰਾ ਰਹੇਗਾ, ਅੱਖਾਂ ਭਾਰੀਆਂ ਰਹਿਣਗੀਆਂ, ਮੋਢੇ ਦੁਖਣੇ ਸ਼ੁਰੂ ਹੋ ਜਾਣਗੇ, ਥਕਾਵਟ ਬਣੀ ਰਹੇਗੀ, ਇਹ ਜਕੜਿਆ ਜਕੜਿਆ ਰਹੇਗਾ, ਚਿਹਰੇ ਦੇ ਉੱਤੇ ਹਾਸਾ ਨਹੀਂ ਰਹੇਗਾ, ਚਿਹਰੇ ਦੇ ਉੱਤੇ ਐ ਜਿੱਦਾਂ ਕਲਰ ਉੱਡਿਆ ਹੁੰਦਾ ਹੈ ਇੱਦਾਂ ਨਜ਼ਰ ਆਏਗਾ। ਕਦੇ ਫੇਫੜੇ ਖਰਾਬ, ਕਦੇ ਕਿਡਨੀ ਖਰਾਬ, ਕਦੇ ਬ੍ਰੇਨ 'ਚ ਗੜਬੜ ਔਰ ਕਦੇ ਹਾਰਟ ਦੇ ਵਿੱਚ ਗੜਬੜ। ਤੇ ਜੇ ਉਹਦੇ ਪਿੱਛੇ ਜਾ ਕੇ ਰੀਜ਼ਨ ਲੱਭਣਾ ਸ਼ੁਰੂ ਕਰੋ, ਕਾਰਨ ਲੱਭਣਾ ਸ਼ੁਰੂ ਕਰੋ, ਤੇ ਦਿਮਾਗੀ ਬੋਝ ਹੀ ਕਾਰਨ ਲੱਭਦਾ ਹੈ। ਪਿਆਰਿਓ, ਆਪਣੇ ਦਿਮਾਗੀ ਬੋਝ ਨੂੰ ਘਟਾਉਣ ਦਾ ਯਤਨ ਕਰੋ। ਇੱਕ ਗੱਲ ਹੋਰ, ਕਿਸੇ ਦੇ ਘਰ ਦਾ ਕੂੜਾ ਕਰਕਟ, ਕੋਈ ਝਾੜੂ ਪੋਚਾ ਕਰਕੇ ਕੂੜਾ ਕਰਕਟ ਤੁਹਾਡੇ ਘਰ ਦੇ ਅੰਦਰ ਸੁੱਟੇ, ਬਰਦਾਸ਼ਤ ਕਰ ਲਓਗੇ? ਨਹੀਂ ਨਾ ਕਰਦੇ। ਇੱਕ ਦਿਨ ਬਰਦਾਸ਼ਤ ਕਰੋਗੇ, ਦੂਜੇ ਦਿਨ ਉਹਦੇ ਗਲ ਪਾਓਗੇ ਵੀ ਤੇਰੇ ਘਰ ਦਾ ਕੂੜਾ ਮੇਰੇ ਘਰ ਵਿੱਚ ਕਿਉਂ? ਟਰੈਸ਼ ਵਿੱਚ ਪਾ, ਕੈਨ ਵਿੱਚ ਪਾ, ਆਪਣਾ ਸੰਭਾਲ ਕੇ ਰੱਖ, ਮੇਰੇ ਘਰ ਵਿੱਚ ਕਿਉਂ? ਪਰ ਲੋਕਾਂ ਦਾ ਵਿਅਰਥ ਦਾ ਬੋਝ, ਫਲਾਣੇ ਦੀ ਕੁੜੀ ਕੀ ਕਰਦੀ ਏ, ਫਲਾਣੇ ਦੀ ਨੂੰਹ ਕਿੱਧਰ ਜਾਂਦੀ ਏ, ਫਲਾਣੇ ਦਾ ਪੁੱਤ ਕੀ ਕਰਦਾ ਏ, ਫਲਾਣੇ ਦਾ ਕਾਰੋਬਾਰ ਚੰਗਾ ਕਿਉਂ ਏ, ਫਲਾਣਾ ਖਾਂਦਾ ਕੀ ਏ, ਫਲਾਣਾ ਜਾਂਦਾ ਕਿੱਧਰ ਏ, ਉਹਦੇ ਤਹਿਕੀਕਾਤ ਦੇ ਅੰਦਰ, ਉਹਦੀ ਜਸੂਸੀ ਦੇ ਅੰਦਰ, ਉਹਦੇ ਉਹਦੀ ਚਿੰਤਾ ਦੇ ਅੰਦਰ ਤੂੰ ਆਪਣੇ ਦਿਮਾਗ ਦੇ ਉੱਤੇ ਵਿਅਰਥ ਦਾ ਬੋਝ ਭਰਿਆ। ਉਹਦਾ ਆਪਣਾ ਪਰਿਵਾਰ ਏ, ਉਹਨੂੰ ਕਰਨ ਦੇ। ਤੇਰਾ ਆਪਣਾ ਪਰਿਵਾਰ ਏ, ਤੂੰ ਆਪਣੇ ਢੰਗ ਦੇ ਨਾਲ ਕਰ। ਕੋਈ ਕੀ ਕਰਦਾ ਏ ਇਹਨੂੰ ਛੱਡ, ਤੂੰ ਕੀ ਕਰਦਾ ਏ ਇਹਨੂੰ ਵੇਖ। ਕੋਈ ਕੀ ਖਾਂਦਾ ਏ ਇਹਨੂੰ ਛੱਡ, ਤੂੰ ਕੀ ਖਾ ਰਿਹਾ, ਤੇਰੀ ਬਾਡੀ ਵਾਸਤੇ ਕਿਹੜੀ ਚੀਜ਼ ਚੰਗੀ ਏ ਇਹਨੂੰ ਨੋਟ ਕਰ।
ਤੋ ਵਿਅਰਥ ਦਾ ਬੋਝ ਆਪਣੇ ਸਿਰ ਤੋਂ ਘਟਾਓ, ਨਾ ਡਿਪਰੈਸ਼ਨ ਰਹੇਗਾ, ਨਾ ਬਿਮਾਰੀ ਰਹੇਗੀ, ਨਾ ਪਾਗਲਪਣ ਰਹੇਗਾ, ਚਿਹਰੇ ਦੇ ਉੱਤੇ ਰੌਣਕ ਰਹੇਗੀ, ਖੇੜਾ ਰਹੇਗਾ। ਖਾਓਗੇ ਘੱਟ, ਲੱਗੇਗਾ ਜ਼ਿਆਦਾ। ਕਿਉਂ? ਕਿਉਂਕਿ ਤੁਹਾਡੇ ਦਿਮਾਗ ਦੇ ਉੱਤੇ ਵਜ਼ਨ ਘਟ ਗਿਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।